ਚੜ੍ਹਿਆ ਨਵਾਂ ਸਾਲ ਤੇ ਬਾਬਾ ਮੁੜ ਜੇਲ੍ਹ ਤੋਂ ਬਾਹਰ। ਰੋਹਤਕ ਦੀ ਸੁਨਾਰੀਆ ਜੇਲ੍ਹ ਵਿੱਚ ਸਜ਼ਾ ਯਾਫ਼ਤਾ ਗੁਰਮੀਤ Ram rahim ਨੂੰ ਇੱਕ ਵਾਰ ਫਿਰ ਪੈਰੋਲ ਮਿਲੀ ਹੈ। ਇਸ ਵਾਰ Ram rahim 40 ਦਿਨ ਦੀ ਪੈਰੋਲ ਤੇ ਜੇਲ੍ਹ ਤੋਂ ਬਾਹਰ ਆ ਰਿਹਾ ਹੈ, ਤਾਂ ਸਵਾਲ ਇੱਕ ਤੋਂ ਬਾਅਦ ਇੱਕ ਉੱਠ ਰਹੇ ਹਨ, ਕਿਉਂਕਿ ਇਹ ਪਹਿਲਾ ਜਾਂ ਦੂਜਾ ਮੌਕਾ ਨਹੀਂ। ਪਿਛਲੇ 8 ਸਾਲਾਂ ਵਿੱਚ Ram rahim ਹੁਣ ਤੱਕ ਕਰੀਬ 15 ਵਾਰ ਜੇਲ੍ਹ ਤੋਂ ਬਾਹਰ ਆ ਚੁੱਕਾ ਹੈ।
ਇੱਕ ਨਜ਼ਰ ਮਾਰਦੇ ਹਾਂ ਕਿ Ram rahim ਨੂੰ ਹੁਣ ਤੱਕ ਕਦੋਂ-ਕਦੋਂ ਪੈਰੋਲ ਮਿਲੀ। ਸਭ ਤੋਂ ਪਹਿਲਾਂ ਅਕਤੂਬਰ 2020 Ram rahim ਨੂੰ 21 ਦਿਨ ਦੀ ਪੈਰੋਲ ਮਿਲੀ। ਫਿਰ ਮਈ 2021 ਮਾਂ ਨਾਲ ਮਿਲਣ ਲਈ ਦੂਜੀ ਵਾਰ ਪੈਰੋਲ ਮਿਲ ਗਈ। ਫਰਵਰੀ 2022 21 ਦਿਨ ਦੀ ਫਰਲੋ ਤੇ Ram rahim ਬਾਹਰ ਆਇਆ। ਜੂਨ 2022 30 ਦਿਨ ਦੀ Ram rahim ਨੂੰ ਪੈਰੋਲ ਮਿਲੀ ਸੀ। ਅਕਤੂਬਰ 2022 Ram rahim ਨੂੰ 40 ਦਿਨ ਦੀ ਪੈਰੋਲ ਮਿਲੀ। ਜਨਵਰੀ 2023 Ram rahim ਨੂੰ 40 ਦਿਨ ਦੀ ਮੁੜ ਪੈਰੋਲ ਮਿਲੀ। ਜੁਲਾਈ 2023 30 ਦਿਨ ਦੀ ਪੈਰੋਲ ਤੇ Ram rahim ਜੇਲ੍ਹ ਤੋਂ ਬਾਹਰ ਆਇਆ। ਨਵੰਬਰ 2023 21 ਦਿਨ ਦੀ ਫਰਲੋ ਤੇ Ram rahim ਨੂੰ ਰਿਹਾਈ ਮਿਲੀ। ਜਨਵਰੀ 2024 Ram rahim 50 ਦਿਨ ਦੀ ਫਰਲੋ ਤੇ ਬਾਹਰ ਆਇਆ। ਅਗਸਤ 2024 21 ਦਿਨ ਦੀ ਫਰਲੋ ਤੇ Ram rahim ਬਾਹਰ ਆਇਆ। ਅਕਤੂਬਰ 2024 ਹਰਿਆਣਾ ਚੋਣਾਂ ਤੋਂ ਪਹਿਲਾਂ ਉਸ ਨੂੰ ਪੈਰੋਲ ਮਿਲੀ। ਜਨਵਰੀ 2025 ਪਹਿਲੀ ਵਾਰ ਸਿਰਸਾ ਜਾਣ ਦੀ ਇਜਾਜ਼ਤ ਮਿਲੀ। ਜਨਵਰੀ 2026 40 ਦਿਨ ਦੀ ਪੈਰੋਲ ਤੇ Ram rahim ਜੇਲ੍ਹ ਚੋਂ ਬਾਹਰ ਆਇਆ।